ਜਿਹੜੇ ਐਕਸੀਡੈਂਟ ਹੋਇਆ ਮੁੰਡੇ, ਤੁਹਾਡਾ ਕੀ ਲੱਗਦਾ ਸੀ ਉਹ?
ਮੇਰਾ ਬੇਟਾ ਸੀਗਾ ਜੀ। ਉਹ ਮੋਟਰਸਾਈਕਲ ਦੇ ਵਿੱਚ ਨਾ ਟਰਾਲਾ ਮਾਰਿਆ ਇਹਨਾਂ ਨੇ, ਸਾਡੇ ਪਿੰਡ ਵਾਲੇ ਜ਼ਿਮੀਂਦਾਰਾਂ ਨੇ।
ਉਹ ਤਾਂ ਆਪਦੀ ਚਲਾ ਰਹੇ ਸੀ ਨਾ ਟਰੈਕਟਰ ਜੀ।
ਅੱਛਾ ਜੀ।
ਉਹਨਾਂ ਨੇ ਕੀਤਾ ਵਾ ਸੀ ਡਰਿੰਕ ਜੀ। ਹਾਂ, ਤੇ ਉਹਨਾਂ ਨੇ ਫੇਰ ਲਾਉਣੀ ਸੀ, ਉਹਨਾਂ ਦਾ ਆਪਦਾ ਹੀ ਸੀ, ਪੰਪ ਵਾਲਿਆਂ ਦਾ। ਪੰਪ ਵਾਲਿਆਂ ਦਾ ਆਪਦਾ ਟਰੈਕਟਰ ਸੀਗਾ ਜੀ।
ਜੀ, ਇੱਥੇ ਚੌਂਕੀ ਮੂਹਰੇ ਧਰਨਾ ਲਾਇਆ, ਸੋਨੂੰ SHO ਨੇ ਕੀ ਵਿਸ਼ਵਾਸ ਦਵਾਇਆ?
ਉਹ ਕਹਿੰਦੇ ਕੋਈ ਇਨਸਾਫ ਮਿਲੂਗਾ।
ਇਨਸਾਫ ਮਿਲੂਗਾ।
ਟਾਈਮ ਦੇ ਦਿੰਦੇ ਕਿ ਅੱਧਾ ਘੰਟਾ ਦੇ ਦੇ, ਕਿਤੇ ਘੰਟਾ ਦਾ ਤੁਹਾਨੂੰ ਸਾਹ ਮਿਲ ਜੂ। ਟਰੈਕਟਰ ਲੈਣ ਗਏ ਵੇ ਆ, ਟਰੈਕਟਰ ਲੈਣ ਆਉਂਦੇ ਆ, ਅਸੀਂ ਪਰਚਾ ਪਾਤਾ, ਤੁਸੀਂ ਬੈਠੋ ਕੋਈ ਨਹੀਂ ਤੇ ਜੋ ਤੁਸੀਂ ਕਹੋਗੇ ਅਸੀਂ ਕਰਾਂਗੇ। ਇਸ ਤਰ੍ਹਾਂ ਬਸ ਲਾਰੇ ਲਾ ਰਹੇ ਆ ਜੀ। ਇਹਨਾਂ ਦੇ ਜਿਹੜਾ ਧੋਖਾ, ਜਿਹੜਾ ਪਰਚੇ ਵੀ ਇੱਕ ਹੋਰ ਹੋਣਾ ਚਾਹੀਦਾ। ਜਿਹੜੇ ਟਰੈਕਟਰ ਸਾਨੂੰ ਬਦਲ ਕੇ ਦੱਸਿਆ, ਇੱਕ ਪਾਸੇ ਸਾਡਾ ਧੀ ਪੁੱਤ ਮਾਰਦਾ ਨੇ, ਕਤਲ ਕਰਦਾ, ਦੂਜੇ ਪਾਸੇ ਟਰੈਕਟਰ ਬਦਲ ਬਦਲ ਸਾਡਾ ਇਹ ਸਾਨੂੰ ਕੀ ਗੱਲ, ਇਹ ਬੁੱਧੂ ਬਣਾਉਂਦੇ, ਕੀ ਕਰ ਰਹੇ ਆ ਸਾਨੂੰ? ਇਹ ਟਰੈਕਟਰ ਬਦਲ ਬਦਲ ਧੋਖਾ ਧੋਖਾ ਕਰ ਰਹੇ ਸਾਡਾ ਇੱਕ ਹਿਸਾਬ ਦਾ। ਇਹ ਸਾਡਾ ਬੰਦਾ ਮਾਰ ਕੇ ਧੋਖਾ ਕਰਦੇ ਆ। ਧੋਖੇ ਦੇ ਪਰਚੇ ਕਹਿੰਦੇ ਹੋਰ ਦਰਜ ਹੋਣਾ ਚਾਹੀਦਾ ਇਹਨਾਂ ਤੇ।
ਹਾਂਜੀ ਵੀਰ ਜੀ, ਅਸੀਂ ਤਾਂ ਹਲੇ ਬਾਜੇਖਾਨੇ ਪਹੁੰਚੇ ਸੀ, ਟਰੈਕਟਰ ਤਾਂ ਨਹੀਂ ਦੇਖਿਆ। ਵੈਸੇ ਮੈਂ ਨਹੀਂ ਵੇਖਿਆ ਟਰੈਕਟਰ। ਇਹ ਦੱਸ ਰਿਹਾ ਵੀ ਟਰੈਕਟਰ ਹੋਰ ਸੀਗਾ ਵੀ ਜਿਹੜਾ ਇੱਥੇ ਇਹਨਾਂ ਨੇ ਲੈ ਕੇ ਆਂਦਾ, ਮੁੰਡਿਆਂ ਨੇ ਨਹੀਂ ਵੜਨ ਦਿੱਤਾ, ਉਹ ਵਾਪਸ ਕਰ ਦਿੱਤਾ।
ਜੇ ਹੋਰ ਸੀ ਤਾਂ ਫੇਰ ਹੀ ਲੈ ਕੇ ਨਾ
ਗੱਲ ਕੀਤੀ ਸੀ, ਉਹ ਕਹਿੰਦੇ ਅਸੀਂ ਬਾਜੇਖਾਨੇ ਟਰੈਕਟਰ ਨੂੰ ਪਹੁੰਚਾ
ਧਰਨਾ ਹੁਣ ਇੱਕ ਵਾਰੀ ਚੱਕਾ ਤਾ ਉਹਨਾਂ ਨੇ ਜੀ, ਘੰਟੇ ਦਾ ਮੌਕਾ ਦਿੱਤਾ ਜੀ। ਟਰੈਕਟਰ ਕਹਿੰਦੇ ਬੁਲਾਉਣੇ ਆ ਜੀ, ਜੇ ਨਾ ਬੁਲਾਇਆ ਗਿਆ ਟਰੈਕਟਰ ਉਹਨਾਂ ਦਾ, ਕੋਈ ਕਾਰਵਾਈ ਨਾ ਕੀਤੀ ਗਈ, ਫੇਰ ਧਰਨਾ ਲਾਇਆ ਜਾਊਗਾ ਜੀ।
ਸਾਡੇ ਵੀਰ ਜੀ ਅਜੇ 19 ਕੁ ਸਾਲ ਦੀ ਉਮਰ 'ਚ ਸਾਨੂੰ ਉਹ ਵਿਛੋੜਾ ਦੇ ਗਿਆ। ਉਹਦਾ ਇੱਕ ਨਾ ਪਿੰਡ 'ਚ ਐਕਸੀਡੈਂਟ ਹੋ ਗਿਆ।
ਪਿੰਡ ਰਣ ਸਿੰਘ ਵਾਲਾ ਦੇ ਮੌਜੂਦਾ ਸਰਪੰਚ ਸਾਡੇ ਨਾਲ ਨੇ। ਸਰਪੰਚ ਸਾਹਿਬ ਜੀ, ਜੋ ਰਾਤ ਐਕਸੀਡੈਂਟ ਹੋਇਆ, ਇਹਦੀ ਘਟਨਾ ਬਾਰੇ ਸਾਨੂੰ ਮਾੜਾ ਜਿਹਾ ਦੱਸਿਓ, ਕਿਸ ਤਰ੍ਹਾਂ ਹੋਈ ਹੈ?
ਮੈਂ ਕੱਲ ਤਕਰੀਬਨ ਪਿੰਡੋਂ ਬਾਹਰ ਸੀਗਾ ਜੀ। ਅੱਜ ਮੈਂ ਸਵੇਰ 8 ਵਜੇ ਪਹੁੰਚਿਆ। ਮੈਂ ਮੌਕੇ ਤੇ ਪਹੁੰਚਿਆ ਉੱਥੇ ਜਿੱਥੇ ਇਹ ਘਟਨਾ ਹੋਈ ਵਾਪਰੀ ਹੈ। ਦੱਸਣ ਦੇ ਮੁਤਾਬਕ ਬਈ ਉਹਨੂੰ ਜਿਹੜਾ ਐਕਸੀਡੈਂਟ ਹੋਇਆ ਟਰੈਕਟਰ ਨਾਲ ਤੇ ਉਹ ਬੇਟੇ ਨੂੰ ਜਦੋਂ ਪਹਿਲੀ ਗੱਲ ਬਹੁਤ ਮੰਦਭਾਗੀ ਘਟਨਾ, ਸਾਰਾ ਪਿੰਡ ਜਿਹੜਾ ਇਹਦੇ ਤੇ ਅਫਸੋਸ ਤੇ ਗਮ ਦੇ ਵਿੱਚ ਡੁੱਬਿਆ ਹੋਇਆ। ਫਿਰ ਉਹ ਬੇਟੇ ਨੂੰ ਫਰੀਦਕੋਟ ਲੈ ਗਏ ਸੀਗੇ, ਉੱਥੇ ਨਾ ਉਹਦੀ ਡੈਥ ਹੋ ਗਈ।
ਜੀ, ਜਿਹੜਾ ਐਕਸੀਡੈਂਟ ਹੋਇਆ, ਦੱਸਿਆ ਜਾ ਰਿਹਾ ਵੀ ਉਹਨਾਂ ਦੀ ਡਰਿੰਕ ਕੀਤੀ ਹੋਈ ਸੀ ਟਰਾਲੇ ਦੀ, ਇਹ ਸੱਚ ਹੈ ਜਾਂ ਝੂਠ ਹੈ?
ਨਹੀਂ, ਇਹਦੇ ਬਾਰੇ ਮੈਨੂੰ ਕੋਈ ਨੌਲੇਜ ਨਹੀਂ ਜੀ। ਮੈਂ ਅੱਜ ਤੜਕੇ ਹੀ ਪਿੰਡ ਪਹੁੰਚਿਆ 8 ਵਜੇ।
ਅੱਛਾ, ਇਹ ਜਾਣੀ ਕਿ ਜਿਹੜਾ ਟਰਾਲਾ ਇਹ ਵੀ ਤੁਹਾਡੇ ਪਿੰਡ ਦਾ ਹੀ ਸੀ?
ਟਰੈਕਟਰ ਸਾਡੇ ਪਿੰਡ ਦਾ ਸੀਗਾ ਜੀ।
ਦੱਸਿਆ ਜਾ ਰਿਹਾ।
ਹਾਂਜੀ।
ਜਾਣੀ ਕਿ ਉਹਨਾਂ ਦਾ ਦੱਸਣ ਜਾ ਰਹੇ ਜਿਹੜੇ ਜਾਣੀ ਕਿ ਬੱਚਾ ਜਿਹਨਾਂ ਦਾ ਐਕਸਪਾਇਰ ਹੋਇਆ, ਉਹ ਦੱਸਿਆ ਜੀ ਉਹਨਾਂ ਨੇ ਟਰੈਕਟਰ ਵੀ ਜਾਣੀ ਕਿ ਚੇਂਜ ਕਰਤਾ, ਹੋਰ ਸੀ ਤੇ ਹੁਣ ਹੋਰ ਕਰਤਾ। ਇਹ ਗੱਲ ਸਹੀ ਹੈ ਜਾਂ ਗਲਤ ਹੈ?
ਨਹੀਂ, ਇਹਦੇ ਬਾਰੇ ਟਰੈਕਟਰ ਬਾਰੇ ਨਹੀਂ ਜੀ, ਮੈਂ ਤਾਂ ਬਾਜੇਖਾਨੇ ਤੋਂ ਆਇਆ ਹੁਣੇ, ਥਾਣੇ ਤੋਂ FIR ਹੋ ਗਈ ਹੈ।
ਅੱਛਾ ਜੀ।
ਠੀਕ ਹੈ, ਤੇ ਉਹ ਅੱਧੇ ਪੌਣੇ ਘੰਟੇ ਦੇ ਵਿੱਚ FIR ਦੀ ਕਾਪੀ ਮਿਲ ਜੂ ਪਰਿਵਾਰ ਨੂੰ।
ਅੱਛਾ ਜੀ, ਜਿਹੜੀ ਡੈੱਡ ਬੋਡੀ ਕਿੱਥੇ ਜੀ ਉਹ?
ਫਰੀਦਕੋਟ ਹੈ ਜੀ, ਮੈਡੀਕਲ ਕਾਲਜ।
ਅਜੇ ਲਿਆਂਦੀ ਤਾਂ ਨਹੀਂ?
ਨਹੀਂ ਲਿਆਂਦੀ।
ਸਰ ਜੀ, ਜੋ ਰਣ ਸਿੰਘ ਵਾਲੇ ਕੱਲ ਐਕਸੀਡੈਂਟ ਹੋਇਆ, ਅੱਜ ਧਰਨਾ ਲਾਇਆ ਗਿਆ ਉਹਨਾਂ ਦੇ ਪਰਿਵਾਰ ਵੱਲੋਂ, ਇਹ ਕਿਉਂ ਲਾਇਆ ਗਿਆ ਜੀ? ਦੱਸੋ ਸਾਨੂੰ ਇੱਕ ਤਾਂ।
ਬੀਤੀ ਰਾਤ ਅਜੇ ਪੁੱਤਰ ਹਰਵਿੰਦਰ ਸਿੰਘ, ਅਜੇ ਉਰਫ ਹਰਵਿੰਦਰ ਸਿੰਘ ਪੁੱਤਰ ਸੁਖਾ ਸਿੰਘ ਵਾਸੀ ਰਣ ਸਿੰਘ ਵਾਲੇ ਦਾ ਮੋਟਰਸਾਈਕਲ ਦਾ ਤੇ ਟਰੈਕਟਰ ਟਰਾਲੀ ਨਾਲ ਐਕਸੀਡੈਂਟ ਹੋਇਆ ਸੀਗਾ ਜੋ ਟਰੈਕਟਰ ਟਰਾਲੀ ਦੇ ਡਰਾਈਵਰ ਦੇ ਖਿਲਾਫ ਮੁਕੱਦਮਾ ਨੰਬਰ 85 ਥਾਣਾ ਬਾਜਾਖਾਨਾ ਵਿਖੇ ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ।
ਜੀ ਜੀ। ਜੀ ਜੀ।
ਲਾਸ਼ ਦਾ ਪੋਸਟਮਾਰਟਮ ਕਰਾ ਕੇ ਹਵਾਲੇ ਵਾਰਸਾਂ ਦੇ ਕੀਤੀ ਜਾ ਰਹੀ ਹੈ ਤੇ ਦੋਸ਼ੀਆਂ ਨੂੰ ਜਲਦੀ ਹੀ ਗ੍ਰਿਫਤਾਰ ਕਰਕੇ ਕਾਨੂੰਨ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਜੀ। ਜੀ, ਉਹ ਕਹਿੰਦੇ ਜਾਣੀ ਕਿ ਜਿਹੜਾ ਡਰਾਈਵਰ ਆ ਉਹਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ ਹੈ।
ਹਜੇ ਅਸੀਂ ਲਾਸ਼ ਦਾ ਪੋਸਟਮਾਰਟਮ ਕਰਵਾ ਰਹੇ ਹਾਂ, ਮੁੱਢਲੀ ਸਟੇਜ ਦੇ ਵਿੱਚ ਤਫਤੀਸ਼ ਜਾਰੀ ਹੈ।
ਜੀ।
ਇਸ ਤੋਂ ਬਾਅਦ ਅਗਲੀ ਕਾਰਵਾਈ ਜਿਹੜੀ ਦੋਸ਼ੀ ਦੇ ਖਿਲਾਫ ਕੀਤੀ ਜਾਵੇ।
ਬਾਈ ਜੀ, ਜੋ ਐਕਸੀਡੈਂਟ ਹੋਇਆ ਰਣ ਸਿੰਘ ਵਾਲੇ ਆਏ ਕੱਲ ਤੇ ਅੱਜ ਹੋਇਆ ਸੁਬਾਹ ਇਹ?
ਇਹ ਕੱਲ ਸ਼ਾਮ ਦੀ ਗੱਲ ਹੈ ਜੀ।
ਕੱਲ ਸ਼ਾਮ ਨੂੰ ਆ।
ਹਾਂਜੀ।
ਜਿਹੜੇ ਐਕਸੀਡੈਂਟ ਹੋਏ ਮੁੰਡੇ, ਤੁਹਾਡਾ ਕੀ ਲੱਗਦਾ ਸੀ ਉਹ?
ਮੇਰਾ ਬੇਟਾ ਸੀਗਾ ਜੀ।
ਠੀਕ ਹੈ ਜੀ, ਕਿਵੇਂ ਹੋਇਆ ਐਕਸੀਡੈਂਟ ਦੱਸੋ ਇਹਦੇ ਬਾਰੇ।
ਉਹ ਮੋਟਰਸਾਈਕਲ ਦੇ ਵਿੱਚ ਨਾ ਟਰਾਲਾ ਮਾਰਿਆ ਇਹਨਾਂ ਨੇ, ਸਾਡੇ ਪਿੰਡ ਵਾਲਿਆਂ ਜ਼ਿਮੀਂਦਾਰਾਂ ਨੇ।
ਉਹ ਤਾਂ ਆਪਦੀ ਸਾਈਡ ਤੁਰਿਆ ਜਾਂਦਾ ਸੀ।
ਆਪਦੀ ਸਾਈਡ ਜਾਂ ਉੱਥੇ ਮੋਟਰਸਾਈਕਲ ਪਿਆ, ਉਹ ਤਾਂ ਵੇਖ ਹੀ ਲਓਗੇ ਜਾਂਦੇ ਹੋਏ ਤੁਸੀਂ।
ਜੀ, ਕਿੰਨੇ ਵਜੇ ਦਾ ਟਾਈਮ ਸੀ ਇਹ?
ਇਹ ਸੀਗਾ 6 ਦਾ, 6 ਵੱਜ ਕੇ 20 ਮਿੰਟ ਹਾਂਜੀ।
ਰਾਤ ਦਾ? ਅੱਛਾ, ਮੁੰਡਾ ਕਿੱਧਰੋਂ ਆ ਰਿਹਾ ਸੀ?
ਮੁੰਡਾ ਜਾਂਦਾ ਸੀ ਜੈਤੋ ਨੂੰ।
ਟਰਾਲਾ ਉਧਰੋਂ?
ਹਾਂ, ਟਰਾਲਾ ਉਧਰੋਂ ਆ ਰਿਹਾ ਸੀ।
ਟਰਾਲਾ ਆ ਰਿਹਾ ਸੀ। ਟਰਾਲੇ ਨੇ ਖੜਨਾ ਸੀਗਾ ਜੀ ਉੱਥੇ ਪੰਪ ਦੇ ਉੱਤੇ ਖੜਨਾ ਸੀਗਾ, ਇਹਨਾਂ ਨੇ ਪੈਗ ਸ਼ੈਗ ਲਗਾਉਣਾ, ਡਰਿੰਕ ਕਰਦੇ ਸੀਗੇ ਜੀ ਉਹ।
ਕੌਣ ਡਰਾਈਵ ਕਰਦੇ ਸੀ?
ਇਹ ਜਿਹੜੇ ਮੰਨ ਲਾ ਵੀ ਚਲਾ ਰਹੇ ਸੀ ਨਾ ਟਰੈਕਟਰ ਜੀ, ਉਹਨਾਂ ਨੇ ਕੀਤਾ ਵਾ ਸੀ ਡਰਿੰਕ ਜੀ।
ਅੱਛਾ ਜੀ।
ਹਾਂ, ਤੇ ਉਹਨਾਂ ਨੇ ਫੇਰ ਲਾਉਣੀ ਸੀ, ਉਹਨਾਂ ਦਾ ਆਪਦਾ ਹੀ ਸੀ ਪੰਪ ਵਾਲਿਆਂ ਦਾ, ਪੰਪ ਵਾਲਿਆਂ ਦਾ ਆਪਦਾ ਟਰੈਕਟਰ ਸੀਗਾ ਜੀ।
ਜੀ। ਜੀ।
ਤੇ ਉਹ ਜਦੋਂ ਮੰਨ ਲਾ ਵੀ ਐਕਸੀਡੈਂਟ ਹੋ ਗਿਆ ਤੇ ਉਹ ਰੁਕੇ ਨਹੀਂ ਗਏ। ਉਹਨਾਂ ਨੂੰ ਮੰਨ ਲਾ ਵੀ ਅਸੀਂ ਕਿਹਾ ਵੀ ਐ ਕਰਕੇ ਵੀ ਬਈ ਐਕਸੀਡੈਂਟ ਹੋ ਗਿਆ ਤੇ ਰੁਕੋ, ਉਹ ਕਹਿੰਦੇ ਬਈ ਅਸੀਂ ਨਹੀਂ ਰੁਕਦੇ।
ਜੀ।
ਹਾਂ, ਉਹ ਕਹਿੰਦੇ ਅਸੀਂ ਨਹੀਂ ਰੁਕਦੇ, ਤਾਂ ਹੁਣ ਨਹੀਂ ਰੁਕਦਾ, ਪਹਿਲਾਂ ਰੁਕਣਾ।
ਲੱਕੜਾਂ ਵਾਲਾ ਟਰਾਲਾ ਸੀ ਉਹ ਵੀ ਤੁਹਾਡੇ ਪਿੰਡ ਦਾ ਹੀ ਸੀ?
ਨਹੀਂ, ਲੱਕੜਾਂ ਦਾ ਕੋਈ ਨਹੀਂ ਲੰਘਿਆ ਸਰ।
ਟਰਾਲੀ ਵਾਲਾ ਟਰਾਲਾ ਸੀ, ਕਾਹਦਾ ਟਰਾਲਾ ਸੀ?
ਜਾਲੀ ਲੱਗੀ
ਝੋਨੇ ਵਾਲਾ ਟਰਾਲਾ ਸੀ। ਅੱਛਾ ਜੀ।
ਉਧਰੋਂ ਲਾ ਕੇ ਆਇਆ ਸੀਗਾ।
ਇੰਨਾ ਟਾਈਮ ਹੋ ਗਿਆ, ਕੋਈ ਇਨਸਾਫ ਨਹੀਂ ਕੀਤਾ, ਨਾ ਹੀ ਤਾਂ ਬੰਦਾ ਪੇਸ਼ ਕਰਦੇ ਜੀ, ਨਾ ਹੀ ਟਰੈਕਟਰ ਪੇਸ਼ ਕੀਤਾ।
ਅੱਛਾ ਜੀ।
ਟਰੈਕਟਰ ਪੇਸ਼ ਕੀਤਾ ਤੇ ਉਹ ਪੁਰਾਣਾ ਪੇਸ਼ ਕਰਤਾ ਜੀ।
ਅੱਛਾ ਜੀ।
ਤੇ ਜਿਹੜਾ ਸੀਗਾ ਉਹ ਨਹੀਂ ਪੇਸ਼ ਕੀਤਾ।
ਮੌਕੇ ਤੇ ਚੱਕਿਆ ਵੀ ਨਹੀਂ ਉਹਨੇ।
ਤੇ ਨਾ ਹੀ ਉਹ ਬੰਦਾ ਪੇਸ਼ ਕਰਦੇ ਜੀ।
ਨਹੀਂ, ਤੁਸੀਂ ਹੁਣ ਇੱਥੇ ਚੌਂਕੀ ਮੂਹਰੇ ਧਰਨਾ ਲਾਇਆ, ਸੋਨੂੰ SHO ਨੇ ਕੀ ਵਿਸ਼ਵਾਸ ਦਵਾਇਆ?
ਉਹ ਕਹਿੰਦੇ ਕੋਈ ਨਹੀਂ, ਇਨਸਾਫ ਮਿਲੂਗਾ।
ਇਨਸਾਫ ਮਿਲੂਗਾ। ਇਨਸਾਫ ਮਿਲੂਗਾ।
ਟਾਈਮ ਦੇ ਦਿੰਦੇ ਕਿ ਅੱਧਾ ਘੰਟਾ ਦੇ ਦੇ, ਕਦੇ ਘੰਟਾ ਦਾ ਤੁਹਾਨੂੰ ਸਾਹ ਮਿਲ ਜੂ। ਟਰੈਕਟਰ ਲੈਣ ਗਏ ਵੇ ਆ, ਟਰੈਕਟਰ ਲੈਣ ਆਉਂਦੇ ਆ, ਅਸੀਂ ਪਰਚਾ ਪਾਤਾ, ਤੁਸੀਂ ਬੈਠੋ ਕੋਈ ਨਹੀਂ ਤੇ ਜੋ ਤੁਸੀਂ ਕਹੋਗੇ ਅਸੀਂ ਕਰਾਂਗੇ। ਇਸ ਤਰ੍ਹਾਂ ਬਸ ਲਾਰੇ ਲਾ ਰਹੇ ਆ ਜੀ। 14 ਰਾਤ ਦੇ 6 ਵਜੇ 18 ਮਿੰਟ ਦੇ ਐਕਸੀਡੈਂਟ ਹੋਇਆ, ਪੈਟਰੋਲ ਪੰਪ ਮਾਲਕਾਂ ਦਾ, ਜਿਹਦਾ ਟਰੈਕਟਰ ਉਹਨਾਂ ਦਾ ਪੈਟਰੋਲ ਪੰਪ ਆ ਜੀ ਉਹ। ਕੀ ਗੱਲ, ਉਹਨਾਂ ਨੂੰ ਸਾਰੀ ਰਾਤ ਦਾ ਪਤਾ ਸੀਗਾ ਇਹ ਗੱਲ ਦਾ ਵੀ ਐਕਸੀਡੈਂਟ ਹੋਇਆ, ਉਹਨਾਂ ਫਰਜ਼ ਸੀਗਾ ਸਾਡੇ ਕੋਲੇ ਆਉਣ ਦਾ ਰਾਤ ਨੂੰ। 14 ਘੰਟੇ ਪੇਮੈਂਟ ਦਾ ਮਸਲਾ, 14 ਘੰਟੇ ਉੱਪਰ ਟੱਪੇ ਵੇ ਆ। 14 ਘੰਟੇ ਟੱਪੇ ਬਾਅਦ ਸੁਬਾਹ ਆਇਆ, ਸੁਬਾਹ ਵੀ ਸਾਨੂੰ ਅਜੇ ਵੀ ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਨਾ ਬੰਦਾ ਸਾਡੇ ਕੋਲੇ ਆ ਰਿਹਾ ਕੋਈ, ਨਾ ਕੋਈ ਟਰੈਕਟਰ ਆ ਰਿਹਾ। ਜੇ ਟਰੈਕਟਰ ਆ, ਟਰੈਕਟਰ ਬਦਲ ਕੇ ਲਿਆ ਘਰ ਨਾ ਭੰਨ ਕੇ ਲੈ ਕੇ ਆਇਆ ਟਾਇਰ। ਟਰੈਕਟਰ ਨਵਾਂ ਹੀ ਪੁਰਾਣਾ ਪੇਸ਼ ਕੀਤਾ ਉਹਨਾਂ ਨੇ, ਅਸੀਂ ਉਹ ਮੋੜਿਆ ਹੁਣ ਬੈਕ। ਇਹਨਾਂ ਦੇ ਜਿਹੜਾ ਧੋਖਾ, ਜਿਹੜਾ ਪਰਚੇ ਵੀ ਇੱਕ ਹੋਰ ਹੋਣਾ ਚਾਹੀਦਾ। ਜਿਹੜੇ ਟਰੈਕਟਰ ਸਾਨੂੰ ਬਦਲ ਕੇ ਦੱਸਿਆ, ਇੱਕ ਪਾਸੇ ਸਾਡਾ ਧੀ ਪੁੱਤ ਮਾਰਦਾ ਨੇ, ਕਤਲ ਕਰਦਾ, ਦੂਜੇ ਪਾਸੇ ਟਰੈਕਟਰ ਬਦਲ ਬਦਲ ਸਾਡਾ ਇਹ ਸਾਨੂੰ ਕੀ ਗੱਲ, ਇਹ ਬੁੱਧੂ ਬਣਾਉਂਦੇ, ਕੀ ਕਰ ਰਹੇ ਆ ਸਾਨੂੰ ਇਹ?
ਟਰੈਕਟਰ ਬਦਲ ਵਾਲਾ ਧੋਖਾ ਧੋਖਾ ਕਰ ਰਹੇ ਸਾਡਾ ਇੱਕ ਹਿਸਾਬ ਦਾ ਇਹ। ਸਾਡਾ ਬੰਦਾ ਮਾਰ ਕੇ ਧੋਖਾ ਕਰਦੇ ਆ। ਧੋਖੇ ਦਾ ਪਰਚਾ ਕਹਿੰਦੇ ਹੋਰ ਦਰਜ ਹੋਣਾ ਚਾਹੀਦਾ ਇਹਨਾਂ ਤੇ, ਜਿਹੜਾ ਟਰੈਕਟਰ ਬਦਲ ਕੇ ਲੈ ਕੇ।
ਜਿਹੜੇ ਮੁੰਡੇ ਦਾ ਐਕਸੀਡੈਂਟ ਹੋਇਆ, ਉਹਦੀ ਉਮਰ ਕਿੰਨੀ ਕੁ ਦੱਸੀ ਜਾ ਰਹੀ ਹੈ?
ਉਹਦੀ 19 ਸਾਲ ਦੀ ਉਮਰ ਹੈ ਜੀ।
19 ਸਾਲ।
17, 18, 19, 19 ਦੇ ਨੇੜੇ ਹੈਗਾ ਸਾਲ।
ਸ਼ਾਦੀ ਤਾਂ ਨਹੀਂ ਹੋਈ ਉਹਦੀ?
ਨਹੀਂ, ਕੋਈ ਸ਼ਾਦੀ ਨਹੀਂ।
ਅੱਛਾ, ਚਲੋ ਹਾਂ ਜੀ।
ਹਾਂ, ਹੋਣਾ ਚਾਹੀਦਾ।
ਧੋਖੇ ਵਾਲਾ ਵੀ ਹੋਣਾ ਚਾਹੀਦਾ ਟਰੈਕਟਰ, ਹਾਂ
ਹੋਣਾ ਚਾਹੀਦਾ ਜੀ।
ਨਹੀਂ, ਟਰੈਕਟਰ ਜਿਹੜਾ ਸਹੀ ਟਰੈਕਟਰ ਨਹੀਂ ਆਇਆ ਗਿਆ ਨਹੀਂ ਇਹਨਾਂ।
ਕਰ ਗੱਲ ਵੀ ਹੋਗਾ।
ਜਿਹੜਾ ਸਹੀ ਟਰੈਕਟਰ ਉਹਦਾ ਭੇਜਿਆ ਹੀ ਨਹੀਂ ਉਹਨਾਂ ਨੇ ਜੀ।
ਤੇ ਟਰੈਕਟਰ ਕਿਹੜਾ ਸੀ?
ਟਰੈਕਟਰ ਜੌਂਡੀਅਰ ਸੀ।
ਜਿਹੜਾ ਵੱਜਿਆ ਉਹ ਜੌਂਡੀਅਰ ਸੀ। ਤੇ ਹੁਣ ਕਿਹੜਾ?
ਛੋਟਾ ਜੌਂਡੀਅਰ
ਲੈ ਕੇ ਰੈਮ ਭੰਨ ਕੇ ਲੈ ਗਿਆ ਆਪ ਘਨਾਂ ਨਾਲ।
ਆਂਦੇ ਸੀ ਪੈਂਚਰ ਲਾਉਣੇ ਪੰਪ ਤੋਂ ਪਿੱਛੇ ਖੜੇ ਕਹਿੰਦੇ ਦੁਕਾਨਾਂ ਤੇ।
ਅੱਛਾ।
ਭੰਨ ਕੇ ਲੈ ਗਿਆ ਟਰੈਕਟਰ ਆਪ। ਕੋਈ ਟਰੈਕਟਰ ਚਾਹੀਦਾ, ਉਹ ਟਰਾਲਾ ਚਾਹੀਦਾ, ਸਾਨੂੰ ਬੰਦਾ ਚਾਹੀਦਾ।
ਉਹ ਮੋਟਰਸਾਈਕਲ ਵਿੱਚ ਵੱਜਿਆ, ਉਹ ਵੀ ਰੰਗ ਹੋ ਜੂਗੀ।
ਨਹੀਂ ਮਿਲਦਾ ਕੋਈ ਸਾਡੇ
ਜਿਹੜੀ ਜਰ ਲੱਗੀ ਹੁੰਦੀ ਰਿਮ ਤੇ, ਜਿਹੜੀ ਜਰ ਲੱਗੀ ਹੁੰਦੀ ਰਿਮ ਤੇ,
ਉਹ ਵੀ ਬੰਦੇ ਇਹਨਾਂ ਦੇ ਮਗਰ ਆ।
ਤੁਹਾਡੇ ਪਿੰਡ ਦੀ ਕੋਈ ਪੰਚਾਇਤ ਮੋਹਤਵਾਰ ਵਿਅਕਤੀ ਆਇਆ ਤੁਹਾਡੇ ਨਾਲ ਕੋਈ?
ਸਾਰੇ ਇੱਥੇ ਆ ਜੀ।
ਐਕਸੀਡੈਂਟ ਦੱਸ ਰਹੇ ਆ ਜੀ, ਅਸੀਂ ਕੋਲੇ ਤਾਂ ਹੈ ਨਹੀਂ ਸੀਗੇ। ਵੀ ਜਿਸ ਤਰ੍ਹਾਂ ਦੱਸਿਆ ਜਾਂਦਾ ਵੀ ਟਰੈਕਟਰ ਉਧਰੋਂ ਜੈਤੋ ਵੱਲੋਂ ਆ ਰਿਹਾ ਸੀ ਪਿੰਡ ਨੂੰ, ਪਿੰਡ ਦਾ ਬੰਦਾ ਸੀਗਾ ਤੇ ਉਹ ਟਰੈਕਟਰ ਉਹਦੇ ਵਿੱਚ ਵੱਜ ਗਿਆ ਦੂਜੀ ਸਾਈਡ ਤੇ ਜਾ ਕੇ। ਮੁੰਡਾ ਆਪਣੀ ਸਾਈਡ ਤੇ ਜਾ ਰਿਹਾ ਸੀ, ਟਰੈਕਟਰ ਦੇ ਵਿੱਚ ਵੱਜਿਆ ਤੇ ਉਹਦੀ ਉੱਥੇ ਨਾਲ ਦੀ ਨਾਲ ਮੌਤ ਤਾਂ ਨਹੀਂ ਹੋਈਗੀ, ਤੜਫ ਰਿਹਾ ਸੀ ਬੰਦਾ, ਪਰ ਟਰੈਕਟਰ ਵਿੱਚ ਮਾਰਨ ਵਾਲੇ ਨੇ ਉਹਨੂੰ ਚੱਕਿਆ ਨਹੀਂ ਗਿਆ।
ਅੱਛਾ ਜੀ।
ਜਿਹੜੇ ਕਾਰਨ ਸਾਰੀ ਹੈ ਜਿਹੜੀ ਪਬਲਿਕ ਹੈ ਉਹ
ਜਿਹੜਾ ਟਰੈਕਟਰ ਵੱਜਿਆ ਉਹ ਵੀ ਰਣ ਸਿੰਘ ਵਾਲੇ ਦਾ ਸੀ?
ਸੜਕਾਂ ਤੇ ਆਈ ਹੈ। ਟਰੈਕਟਰ ਰਣ ਸਿੰਘ ਵਾਲੇ ਦਾ।
ਜਿਹੜਾ ਮੁੰਡੇ ਦੀ ਡੈਥ ਹੋਈ ਆ, ਉਹ ਵੀ ਰਣ ਸਿੰਘ ਵਾਲੇ ਜੀ।
ਉਹ ਵੀ ਰਣ ਸਿੰਘ ਵਾਲੇ ਦਾ ਸੀ।
ਜਿਹਨੇ ਮਾਰਿਆ ਵੀ ਉਹ
ਜਿਹਨੇ ਵਿੱਚ ਮਾਰਿਆ ਉਹ ਵੀ ਰਣ ਸਿੰਘ ਵਾਲੇ ਦਾ ਸੀ।
ਅੱਛਾ।
ਤੇ ਰੋਸ ਇਹ ਹੈ ਕਿ ਉਹ ਬੰਦੇ ਨੇ ਨਾ ਤਾਂ ਚੱਕਿਆ ਨਾ ਦੱਸਿਆ, 14 ਘੰਟੇ ਬਾਅਦ 9 ਵਜੇ ਪਤਾ ਲੱਗਦਾ ਕਿ ਪਿੰਡ ਦਾ ਬੰਦਾ।
ਜੀ।
ਇਸ ਕਰਕੇ ਇਹ ਜਿਹੜੀ ਪਬਲਿਕ ਹੈ ਸਾਰੀ ਰੋਸ ਦੇ ਵਿੱਚ ਹੈ, ਇਸ ਇਨਸਾਫ ਦੀ ਮੰਗ ਕਰਦੇ ਕਿ ਪਰਿਵਾਰ ਨੂੰ ਇਨਸਾਫ ਮਿਲੇ।
ਜੇ ਤੁਹਾਨੂੰ ਇਨਸਾਫ ਨਹੀਂ ਮਿਲਦਾ ਤਾਂ ਫਿਰ?
ਫਿਰ ਪਰਚਾ ਕਰਵਾਇਆ ਜੀ, ਪਰਚਾ ਹੋ ਗਿਆ, ਪਰ ਟਰੈਕਟਰ ਤੇ ਬੰਦਾ ਪੇਸ਼ ਨਹੀਂ ਹੋਇਆ।
ਪਰਚਾ ਹੁਣ ਜਾਣੀ ਕਿ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਜਾਂ ਨਹੀਂ ਕਰ ਰਿਹਾ?
ਪਰਚਾ ਹੋ ਗਿਆ ਜੀ।
ਹੋ ਗਿਆ ਜੀ?
ਪਰ ਹਜੇ ਜਿਹੜਾ ਮੁਜਰਮ ਹੈ ਉਹ ਨਹੀਂ ਪੇਸ਼ ਹੋਇਆ, ਕਾਰਵਾਈ ਚੱਲ ਰਹੀ ਹੈ ਪਰ ਟਰੈਕਟਰ ਪੇਸ਼ ਨਹੀਂ ਹੋਇਆ।
ਭੈਣ ਜੀ, ਐਕਸੀਡੈਂਟ ਹੋਇਆ, ਇਹ ਕੀ ਸਹੀ ਹੈ ਜਿਵੇਂ ਬਾਈ ਜੀ ਦੱਸ ਰਹੇ ਆ ਵੀ ਟਰੈਕਟਰ ਹੋਰ ਸੀ ਹੋਰ ਪਤਾ, ਇਨਸਾਫ ਨਹੀਂ ਮਿਲ ਰਿਹਾ ਸਾਨੂੰ?
ਹਾਂਜੀ ਵੀਰ ਜੀ, ਅਸੀਂ ਤਾਂ ਹਲੇ ਬਾਜੇਖਾਨੇ ਪਹੁੰਚੇ ਸੀ, ਟਰੈਕਟਰ ਤਾਂ ਨਹੀਂ ਦੇਖਿਆ, ਵੈਸੇ ਮੈਂ ਨਹੀਂ ਵੇਖਿਆ ਟਰੈਕਟਰ। ਇਹ ਦੱਸ ਰਿਹਾ ਵੀ ਟਰੈਕਟਰ ਹੋਰ ਸੀਗਾ ਵੀ ਜਿਹੜਾ ਇੱਥੇ ਇਹਨਾਂ ਨੇ ਲੈ ਕੇ ਆਂਦਾ, ਮੁੰਡਿਆਂ ਨੇ ਨਹੀਂ ਬਣ ਦਿੱਤਾ, ਉਹ ਵਾਪਸ ਕਰ ਦਿੱਤਾ।
ਜੇ ਹੋਰ ਸੀ ਤਾਂ ਫੇਰ ਹੀ ਲੈ ਕੇ ਨਾ ਭਜਾ ਗਏ ਉਹ।
ਗੱਲ ਕੀਤੀ ਸੀ, ਉਹ ਕਹਿੰਦੇ ਅਸੀਂ ਬਾਜੇਖਾਨੇ ਟਰੈਕਟਰ ਨੂੰ ਪਹੁੰਚਾ ਦਿੱਤਾ।
ਅੱਛਾ।
ਹਾਂਜੀ।
ਨਹੀਂ, ਐਸਐਸਓ ਸਾਹਿਬ ਨੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ ਹੁਣ?
ਉਹ ਕਹਿੰਦੇ ਤੁਹਾਨੂੰ ਅਸੀਂ ਇਨਸਾਫ ਦਵਾਵਾਂਗੇ।
ਅੱਛਾ।
ਤੁਸੀਂ ਵੀ ਇਹਨਾਂ ਨੂੰ ਜਿਹੜੇ ਮੁੰਡੇ ਆ ਵੀ ਉਹਨਾਂ ਨੂੰ ਤੁਸੀਂ ਘਰੇ ਕੱਲ੍ਹ ਸਾਨੂੰ ਇਹ ਕਹਿ ਰਹੇ, ਅਸੀਂ ਇਹ ਕਹਿ ਰਹੇ ਹਾਂ ਵੀ ਇੱਕ ਤਾਂ ਜੋ ਟਰੈਕਟਰ ਹੈਗਾ ਉਹਨੂੰ ਗ੍ਰਿਫਤਾਰ ਕੀਤਾ ਜਾਏ, ਜਿਹੜਾ ਮੁਲਜ਼ਮ ਆ ਉਹਨੂੰ ਗ੍ਰਿਫਤਾਰ ਕੀਤਾ, ਉਹਨਾਂ ਟਾਈਮ ਅਸੀਂ ਡੈੱਡ ਬੋਡੀ ਦੀ ਉਹਨੂੰ ਮਿੱਟੀ ਨਹੀਂ ਸਮੇਟਦੇ।
ਤੇ ਡੈੱਡ ਬੋਡੀ ਹੁਣ ਕਿੱਥੇ ਹੋ?
ਫਰੀਦਕੋਟ ਹੈ।
ਮੈਡੀਕਲ, ਗੁਰੂ ਗੋਬਿੰਦ ਸਿੰਘ ਮੈਡੀਕਲ ਗਈ।
ਮੈਂ ਡੀਜੇ ਸਾਊਂਡ ਯੂਨੀਅਨ ਆਪਣੇ ਪੰਜਾਬ ਆਲ ਪੰਜਾਬ ਦੇ ਮੈਂਬਰ ਅਸੀਂ ਇਕੱਠੇ ਹੋਏ ਆ। ਆ ਸਾਡੇ ਵੀਰ ਜੀ ਅਜੇ 19 ਕੁ ਸਾਲ ਦੀ ਉਮਰ 'ਚ ਸਾਨੂੰ ਉਹ ਵਿਛੋੜਾ ਦੇ ਗਿਆ। ਉਹਦਾ ਇੱਕ ਨਾ ਪਿੰਡ 'ਚ ਐਕਸੀਡੈਂਟ ਹੋ ਗਿਆ ਰਣ ਸਿੰਘ ਵਾਲੇ ਤੇ ਪੁਲਿਸ ਵੱਲੋਂ ਅਜੇ ਕੋਈ ਕਾਰਵਾਈ ਨਹੀਂ ਕੀਤੀ ਗਈ। 20 ਘੰਟੇ ਦੇ ਕਰੀਬ ਹੋ ਚੁੱਕਿਆ ਜੀ। ਨਾ ਤਾਂ ਇਹ ਟਰੈਕਟਰ ਪੇਸ਼ ਕੀਤਾ ਗਿਆ, ਨਾ ਜਿਹੜਾ ਬੰਦਾ ਚਲਾਉਂਦਾ ਸੀ ਉਹ ਪੇਸ਼ ਕੀਤਾ ਗਿਆ। ਸਾਨੂੰ ਇਨਸਾਫ ਚਾਹੀਦਾ ਬਾਈ ਜੀ, ਨਹੀਂ ਇੱਥੇ ਧਰਨੇ ਲੱਗਣਗੇ।
ਸਾਰੇ ਆਏ ਹੋਏ ਆ, ਜਦ ਤੱਕ ਉਹਨੂੰ ਇਨਸਾਫ ਨਹੀਂ ਮਿਲਦਾ ਉਹਨੇ ਤੱਕ ਅਸੀਂ ਇੱਥੇ ਹੀ ਰਹਾਂਗੇ ਤੇ ਜਦੋਂ ਇਨਸਾਫ ਮਿਲ ਗਿਆ ਉਦੋਂ ਅਸੀਂ ਜਾਵਾਂਗੇ ਧਰਨੇ ਲਾਏ ਜਾਣਗੇ ਜੀ।
ਜੀ। ਜੀ।
ਧਰਨਾ ਤਾਂ ਹੁਣ ਲਾਇਆ ਹੀ ਹੈ ਤੁਹਾਡਾ।
ਹੁਣ ਫੇਰ ਲਾਏ ਜਾਣਗੇ ਜੀ ਧਰਨਾ। ਹੁਣ ਇੱਕ ਵਾਰੀ ਚੱਕਾਤਾ ਉਹਨਾਂ ਨੇ ਜੀ, ਘੰਟੇ ਦਾ ਮੌਕਾ ਦਿੱਤਾ ਜੀ। ਟਰੈਕਟਰ ਕਹਿੰਦੇ ਬੁਲਾਉਣੇ ਆ ਜੀ, ਜੇ ਨਾ ਬੁਲਾਇਆ ਗਿਆ ਟਰੈਕਟਰ ਉਹਨਾਂ ਦਾ, ਕੋਈ ਕਾਰਵਾਈ ਨਾ ਕੀਤੀ ਗਈ, ਫੇਰ ਧਰਨਾ ਲਾਇਆ ਜਾਊਗਾ ਜੀ।